ਖੇਡਾਂ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਪਹਿਲੇ ਦਿਨ ਤੋਂ ਸੋਚ ਆ ਵੀ ਜੋ ਪੰਜਾਬ ਦੀਆਂ ਹਾਕੀ ਹੋਵੇ, ਚਾਹੇ ਕਬੱਡੀ ਹੋਵੇ, ਇਹ ਜਿਹੜੀਆਂ ਸਾਡੀ ਮਾਂ ਬੋਲੀ ਨਾਲ ਜੁੜੀਆਂ ਖੇਡਾਂ ਨੇ, ਇਹਨਾਂ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਇਹ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ। ਅੱਜ ਇੱਥੇ ਪੀਏਯੂ ਦੇ ਅੰਦਰ ਲੁਧਿਆਣੇ ਜੋ ਟੂਰਨਾਮੈਂਟ ਹੋ ਰਹੇ ਨੇ, ਮੈਂ ਸਮਝਦਾ ਇਹ ਬੱਚਿਆਂ ਨੂੰ ਆਉਣ ਵਾਲੀ ਬਹੁਤ ਵਧੀਆ ਪ੍ਰੇਰਣਾ ਔਰ ਇਸੇ ਤਰ੍ਹਾਂ ਹੀ ਇਹ ਕਲੱਬ ਜਿਹੜੇ ਆ ਅਲੱਗ-ਅਲੱਗ ਟੂਰਨਾਮੈਂਟ ਕਰਾਉਂਦੇ ਆ। ਲੋਕਾਂ ਨੂੰ ਮਾਣ ਆ ਪੰਜਾਬ ਪੀਏਯੂ ਲੁਧਿਆਣਾ ਤੇ, ਕਿਉਂਕਿ ਇਹ ਪੀਏਯੂ ਨੇ ਬਹੁਤ ਵੱਡੇ ਵੱਡੇ ਪਲੇਅਰ ਦਿੱਤੇ ਆ ਪਹਿਲਾਂ ਵੀ, ਅੱਗੇ ਆਉਣ ਵਾਲੇ ਸਮੇਂ 'ਚ ਵੀ ਦਊਗੇ। ਮੈਂ ਅੱਜ ਦੇ ਇਸ ਟੂਰਨਾਮੈਂਟ ਤੇ ਸਾਰਿਆਂ ਨੂੰ, ਪ੍ਰਬੰਧਕ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਔਰ ਅੱਗੇ ਤੋਂ ਇਸ ਗੱਲ ਦਾ ਵਿਸ਼ਵਾਸ ਰੱਖਦਾ ਕਿ ਹੋਰ ਟੂਰਨਾਮੈਂਟ ਜਿਹੜੇ ਆ ਉਹ ਵੱਧ ਚੜ੍ਹ ਕੇ ਕਰਾਊਗੇ, ਉਹਦੇ ਵਿੱਚ ਸਾਡਾ ਵੀ ਯੋਗਦਾਨ ਹੋਊਗਾ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਪੰਜਾਬ ਦੀਆਂ ਮਾਂ ਖੇਡਾਂ ਨੂੰ ਅੱਗੇ ਲੈ ਕੇ ਜਾਣ ਦਾ ਸਾਡਾ ਇਹ ਉਪਰਾਲਾ ਵਾ। ਧੰਨਵਾਦ।
ਜਗਤਾਰ ਹਾਕੀ ਵੱਲੋਂ ਬੜਾ ਸ਼ਾਨਦਾਰ ਟੂਰਨਾਮੈਂਟ 5 ਦਿਨ ਦਾ ਪੀਏਯੂ ਵਿਖੇ ਕਰਾਇਆ ਗਿਆ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਟੀਮਾਂ ਨੇ ਭਾਗ ਲਿਆ। ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਿਆ। ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਜਦੋਂ ਦੋ ਭਲਵਾਨ ਘੁਲਦੇ ਇੱਕ ਨੇ ਢਹਿਣਾ ਹੁੰਦਾ। ਤੇ ਪ੍ਰਬੰਧ ਬੜਾ ਵਧੀਆ ਸੀ, ਬੈਠਣ ਦਾ, ਖਿਡਾਰੀਆਂ ਦੇ ਰਹਿਣ ਦਾ, ਖਾਣ ਪੀਣ ਦਾ ਸੁਚੱਜਾ ਪ੍ਰਬੰਧ ਕਰਿਆ ਸੀ। ਖਿਡਾਰੀਆਂ ਨੂੰ ਜਿਹੜੇ ਇਨਾਮ ਨੇ ਉਹ ਵੀ ਉੱਚੇ ਦਿੱਤੇ ਗਏ ਨੇ। ਤੇ ਮੈਂ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਹੜੀ ਹਾਕੀ ਦਾ ਦਿਨੋਂ ਦਿਨ ਸਾਡੇ ਨਿਘਾਰ ਆ ਰਿਹਾ, ਉਹਨੂੰ ਰੋਕਣ ਲਈ, ਹਾਕੀ ਦੀ ਖੇਡ ਨੂੰ ਪ੍ਰਫੁੱਲਤ ਕਰਨ ਲਈ, ਉੱਨਤ ਕਰਨ ਲਈ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਅਤੇ ਮੇਰੇ ਸਾਥੀ ਵਿਧਾਇਕ ਸਾਹਿਬ ਨੇ ਇਹਦੇ ਵਿੱਚ ਫੰਡ ਵੀ ਦਿੱਤਾ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਦੋਂ ਵੀ ਕਿਤੇ ਸਾਡੀ ਲੋੜ ਹੋਊਗੀ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਸਿੱਖਿਆ ਅਤੇ ਸਿਹਤ ਉਸ ਨੂੰ ਅਸੀਂ ਪ੍ਰਮੁੱਖ ਰੱਖਿਆ ਹੈ ਤੇ ਜਿਹੜੀ ਹੈ ਸਿੱਖਿਆ ਦੇ ਨਾਲ ਨਾਲ ਖੇਡਾਂ ਵੀ ਅਟੈਚ ਨੇ। ਤੇ ਮੈਂ ਅੱਜ ਦੇ ਸ਼ੁਭ ਦਿਹਾੜੇ ਦੀ ਜੇਤੂ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਹਾਰੇ ਹੋਏ ਨੂੰ ਹੌਸਲਾ ਅਫਜ਼ਾਈ ਕਰਦਾ।
ਇਹ ਟੂਰਨਾਮੈਂਟ ਦਸੰਬਰ 16 ਨੂੰ ਸ਼ੁਰੂ ਹੋਇਆ ਸੀ। 5 ਦਿਨ ਦਾ ਟੂਰਨਾਮੈਂਟ ਦਸੰਬਰ 20 ਨੂੰ ਅੱਜ ਖਤਮ ਹੋਇਆ ਹੈ। ਇਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਅਸ਼ੋਕ ਪਰਾਸ਼ਰ ਜੀ, ਐਮਐਲਏ ਸੈਂਟਰਲ, ਅਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਆਤਮਨਗਰ ਨੇ ਮੁੱਖ ਤੌਰ ਤੇ ਸ਼ਿਰਕਤ ਕੀਤੀ। ਇਸ ਟੂਰਨਾਮੈਂਟ ਵਿੱਚ ਫਾਈਨਲ ਮੁਕਾਬਲਾ ਜਿਹੜਾ ਹੈ, ਉਹ ਸਾਈ ਕੁਰੂਕਸ਼ੇਤਰ ਨੇ 3-2 ਤੇ ਆਪਣੀ ਦੂਸਰੀ ਟੀਮ ਜਿਹੜੀ ਸੀਗੀ ਹਾਕੀ ਇੱਕ ਟ੍ਰੇਨਿੰਗ ਸੈਂਟਰ ਰਾਮਪੁਰ ਨੂੰ 3-2 ਤੇ ਮਾਤ ਦਿੱਤੀ। ਇਸ ਟੂਰਨਾਮੈਂਟ ਵਿੱਚ ਸੈਮੀਫਾਈਨਲ ਵਿੱਚ ਜਿਹੜੇ ਮੁਕਾਬਲੇ ਹੋਏ, ਬਹੁਤ ਹੀ ਦਿਲਚਸਪ ਮੁਕਾਬਲੇ ਸੀ, ਜਿਸ ਵਿੱਚ ਸੁਰਜੀਤ ਹਾਕੀ ਅਕੈਡਮੀ ਤੇ ਹਾਕੀ ਅਕੈਡਮੀ ਸੰਗਰੂਰ ਨੇ ਤੀਜੀ ਚੌਥੀ ਪੋਜੀਸ਼ਨ ਲਈ ਖੇਲਿਆ ਤੇ ਸੁਰਜੀਤ ਹਾਕੀ ਅਕੈਡਮੀ ਨੂੰ ਵੀ ਤੀਜੇ ਸਥਾਨ ਤੇ ਹਾਕੀ ਅਕੈਡਮੀ ਸੰਗਰੂਰ ਨੂੰ ਹਰਾ ਕੇ ਤੀਸਰੇ ਸਥਾਨ ਤੇ ਪਹੁੰਚੀ। ਪਹਿਲੇ ਤਿੰਨੋਂ ਹੀ ਟੀਮਾਂ ਨੂੰ ਅਸੀਂ ਇਨਾਮ ਦੀ ਰਾਸ਼ੀ ਦਿੱਤੀ ਗਈ ਤੇ ਪਲੇਅਰਾਂ ਨੂੰ Best Player of the Tournament award ਦਿੱਤਾ ਗਿਆ।
ਤੇ ਇਸ ਨਾਲ ਹੀ ਅੱਜ ਟੂਰਨਾਮੈਂਟ ਸੰਪੰਨ ਹੋ ਗਿਆ ਹੈ। ਸਾਰਿਆਂ ਦਾ, ਆਰਗੇਨਾਈਜ਼ਰਸ ਨੇ, ਟੂਰਨਾਮੈਂਟ ਕਮੇਟੀ ਦੇ ਮੈਂਬਰਸ ਨੂੰ, ਚੀਫ ਗੈਸਟ ਨੂੰ, ਜਿਹੜੇ ਲੋਕ ਦੇਖਣ ਆਏ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੱਤਾ। ਅਖੀਰ ਦੇ ਵਿੱਚ ਅਸੀਂ ਇਹੀ ਹੈ ਵੀ ਨਵੰਬਰ ਅਕਤੂਬਰ 'ਚ ਇਸ ਦਾ ਅਗਲਾ ਐਡੀਸ਼ਨ ਕਰਾਵਾਂਗੇ ਤੇ ਇਹੀ ਸਾਡੀ ਬੇਨਤੀ ਹੈ ਕਿ ਸਾਨੂੰ ਅਗਲੇ ਐਡੀਸ਼ਨ 'ਚ ਇਸ ਤੋਂ ਵੀ ਵੱਧ ਸਾਥ ਮਿਲੇ, ਪਲੇਅਰਾਂ ਦਾ ਵੀ, ਟੂਰਨਾਮੈਂਟ ਪ੍ਰੈਸ ਦਾ ਤੇ ਸਾਰਿਆਂ ਦਾ। Thank you.